ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਮੂੰਗੀ ਦਾਲ ਦੇ ਦਹੀਂ ਭੱਲੇ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਬਿਨਾਂ ਛਿਲਕੇ ਵਾਲੀ ਮੂੰਗੀ ਦੀ ਦਾਲ ਲੈ ਲਈ ਹੈ। 3-4 ਘੰਟੇ ਨੂੰ ਭਿਓ ਕੇ ਰੱਖ ਦੇਵਾਂਗੇ। ਜਦੋਂ ਸੌਫਟ ਹੋ ਗਈ, ਉਸ ਟਾਈਮ ਤੇ ਬਿਲਕੁਲ 1-2 ਚਮਚ ਪਾਣੀ ਦੇ ਨਾਲ ਪੀਸ ਲਵਾਂਗੇ, ਜ਼ਿਆਦਾ ਪਾਣੀ ਨਹੀਂ ਰੱਖਣਾ ਹੈਗਾ, ਫਿਰ ਇਹਦੇ ਜਿਹੜੇ ਭੱਲੇ ਸਹੀ ਨਹੀਂ ਬਣਨੇ ਹੈਗੇ। ਅੱਧਾ ਚਮਚ ਜੀਰਾ, ਸਵਾਦ ਅਨੁਸਾਰ ਨੂਣ, ਇੱਕ ਸਾਈਡ ਨੂੰ ਫੈਂਟ ਲੈਣਾ। ਜਿੰਨਾ ਫੈਂਟੋਗੇ ਉਨਾ ਫਲਫੀ ਹੋਊਗਾ ਦਹੀਂ ਭੱਲਾ। ਤੇ ਘਿਓ ਗਰਮ ਕਰਕੇ ਆਪਾਂ ਇਹਦੇ ਵਿੱਚ ਮੀਡੀਅਮ ਫਲੇਮ ਤੇ ਸਾਰੇ ਭੱਲੇ ਪਕਾ ਲਵਾਂਗੇ। ਇਦਾਂ ਸੌਫਟ ਹੋ ਜਾਣਗੇ ਤੇ ਉੱਪਰ ਤੈਰਨ ਲੱਗ ਜਾਣਗੇ। ਜਦੋਂ ਇਹ ਬਿਲਕੁਲ ਪੱਕ ਗਏ, ਉਸ ਟਾਈਮ ਤੇ ਕੱਢ ਕੇ ਗਰਮ ਗਰਮ ਆਪਾਂ ਨਾਰਮਲ ਪਾਣੀ ਦੇ ਵਿੱਚ 1 ਘੰਟੇ ਲਈ ਭਿਓ ਕੇ ਰੱਖ ਦੇਵਾਂਗੇ। ਦੂਜੀ ਸਾਈਡ ਤੇ ਦਹੀਂ ਦੇ ਵਿੱਚ ਚੀਨੀ ਪਾ ਲਵਾਂਗੇ, ਇਹਨੂੰ ਘੋਲ ਲਵਾਂਗੇ। ਇਸ ਤਰ੍ਹਾਂ ਸੌਫਟ ਆਪਣੇ ਦਹੀਂ ਭੱਲੇ ਬਣ ਕੇ ਤਿਆਰ ਹੈ। ਇਹਨਾਂ ਨੂੰ ਆਪਾਂ ਸਰਵ ਕਰ ਲਵਾਂਗੇ। ਮਿੱਠਾ ਦਹੀਂ ਆਪਾਂ ਇਹਦੇ ਉੱਪਰ ਪਾ ਲਵਾਂਗੇ, ਮਿੱਠੀ ਚਟਨੀ ਪਾਵਾਂਗੇ। ਤੁਸੀਂ ਨਾਰਮਲ ਜਿਹੜੀ ਰੈੱਡ ਸੌਸ ਵੀ ਪਾ ਸਕਦੇ ਹੋ, ਉਹ ਵੀ ਮੈਂ ਥੋੜੀ ਜਿਹੀ ਪਾ ਲਈ ਹੈ। ਗ੍ਰੀਨ ਸੌਸ ਪਾ ਲਵਾਂਗੇ, ਉੱਪਰ ਭੁੰਨਿਆ ਹੋਇਆ ਜੀਰਾ ਪਾ ਲਵਾਂਗੇ ਤੇ ਥੋੜਾ ਜਿਹਾ ਚਾਟ ਮਸਾਲਾ ਪਾ ਲਵਾਂਗੇ। ਦੇਗੀ ਲਾਲ ਮਿਰਚ ਪਾਈ ਹੈ, ਜ਼ਿਆਦਾ ਮਿਰਚ ਪਸੰਦ ਕਰਦੇ ਹੋ ਮਿਰਚ ਪਾ ਸਕਦੇ ਹੋ। ਦਹੀਂ ਭੱਲੇ ਟੇਸਟੀ ਤਿਆਰ ਨੇ। ਵੀਡੀਓ ਲਾਈਕ ਕਰ ਦਿਓ ਜੀ।